Waheguru ji ਕਾ Khalsa, Waheguru ji ਕੀ ਫਤਿਹ। ਸਮੁੱਚੀਆਂ ਸਾਧ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਅੱਜ ਅਸੀਂ ਇਹੀ ਵਿਚਾਰਾਂਗੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪਾਦਨਾ ਕਿਵੇਂ ਹੋਈ ਤੇ ਫਿਰ ਉਸ ਦਾ ਪਹਿਲਾ ਪ੍ਰਕਾਸ਼ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਕਿਸ ਤਰ੍ਹਾਂ ਨਾਲ ਕੀਤਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਸੰਸਾਰ ਤੇ ਆਏ, ਉਹਨਾਂ ਨੇ ਭੁੱਲੀ ਭਟਕੀ ਲੁਕਾਈ ਨੂੰ ਸੱਚ ਦਾ ਰਾਹ ਵਿਖਾਉਣ ਵਾਸਤੇ ਪਾਵਨ ਗੁਰਬਾਣੀ ਉਚਾਰਨ ਕੀਤੀ। ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜਾਂਦੇ, ਉੱਥੇ ਹੀ ਕਹਿੰਦੇ, ਮਰਦਾਨਿਆਂ ਰਵਾਬ ਛੇੜ, ਬਾਣੀ ਆਈ ਹੈ। ਤੇ ਮਰਦਾਨਾ ਅਕਸਰ ਪੁੱਛ ਲੈਂਦਾ ਵੀ ਬਾਬਾ, ਇਹ ਬਾਣੀ ਆਉਂਦੀ ਕਿੱਥੋਂ ਹੈ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਭਾਵ ਬਾਣੀ ਰੱਬ ਦੇ ਘਰ ਵਿੱਚੋਂ ਆਉਂਦੀ ਹੈ, ਪਰਮਾਤਮਾ ਦੇ ਘਰ ਵਿੱਚੋਂ ਆਉਂਦੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉੱਨੀ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਉਚਾਰਨ ਕੀਤੀ। ਇਸ ਤੋਂ ਇਲਾਵਾ ਗੁਰੂ ਨਾਨਕ ਸਾਹਿਬ ਜੀ ਨੇ ਲਮੇਰੀਆਂ ਬਾਣੀਆਂ ਉਚਾਰਨ ਕੀਤੀਆਂ, ਜਿਵੇਂ ਜਪਜੀ ਸਾਹਿਬ ਦੀ ਪਾਵਨ ਗੁਰਬਾਣੀ, ਸਿੱਧ ਗੋਸ਼ਟ ਹੋਵੇ, ਓੰਕਾਰ ਹੋਵੇ, ਬਾਰਾਂ ਮਾਹ ਹੋਵੇ। ਤਾਂ ਇਹ ਸਾਰੀ ਗੁਰਬਾਣੀ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਇੱਕ ਪੋਥੀ ਸਾਹਿਬ ਦੇ ਵਿੱਚ ਲਿਖਿਆ। ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਜਗਤ ਜਲੰਦੇ ਨੂੰ ਤਾਰਨ ਵਾਸਤੇ ਗਏ, ਭਾਵ ਉਦਾਸੀਆਂ ਤੇ ਗਏ, ਤੇ ਉਸ ਵੇਲੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੱਖ-ਵੱਖ ਥਾਵਾਂ ਤੋਂ ਪੰਦਰਾਂ ਭਗਤਾਂ ਦੀ ਬਾਣੀ ਨੂੰ ਇਕੱਠਿਆਂ ਕੀਤਾ ਹੈ। ਜਦੋਂ ਗੁਰੂ ਨਾਨਕ ਸਾਹਿਬ ਬਨਾਰਸ ਵਿੱਚ ਗਏ, ਉਥੋਂ ਰਵਿਦਾਸ ਜੀ ਦੀ, ਕਬੀਰ ਜੀ ਦੀ ਬਾਣੀ ਆਪਣੇ ਵਾਲੇ ਗ੍ਰੰਥ ਵਿੱਚ, ਆਪਣੀ ਵਾਲੀ ਪੋਥੀ ਦੇ ਵਿੱਚ ਲਿਖ ਕੇ ਲਿਆਏ। ਇਸੇ ਤਰ੍ਹਾਂ ਜਦੋਂ ਪਾਕ ਪਟਨ ਗਏ, ਬਾਬਾ ਫਰੀਦ ਸਾਹਿਬ ਦੀ ਬਾਣੀ ਲੈ ਕੇ ਆਏ। ਮਹਾਰਾਸ਼ਟਰ ਦੇ ਵਿੱਚ ਗਏ, ਬਾਬਾ ਨਾਮਦੇਵ ਸਾਹਿਬ ਦੀ ਬਾਣੀ ਲੈ ਕੇ ਆਏ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਦਰਾਂ ਭਗਤਾਂ ਦੀ ਬਾਣੀ ਨੂੰ ਵੀ ਆਪ ਹੀ ਇਕੱਠਿਆਂ ਕੀਤਾ ਹੈ। ਆਪਣੇ ਵੱਲੋਂ ਵੀ ਉਚਾਰਨ ਕੀਤੀ ਹੋਈ ਪਾਵਨ ਗੁਰਬਾਣੀ, ਇਹ ਸਾਰੀ ਗੁਰਬਾਣੀ ਨੂੰ ਇੱਕ ਪੋਥੀ ਦੇ ਵਿੱਚ ਲਿਖਿਆ ਗਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਆ, ਗੁਰੂ ਨਾਨਕ ਸਾਹਿਬ ਦੇ ਹੱਥਾਂ ਵਿੱਚ ਦੋ ਚੀਜ਼ਾਂ ਹੈ। ਪੁੱਛਿਆ ਜਾਏ ਵੀ ਕਿਹੜੀਆਂ ਕਿਹੜੀਆਂ, ਤਾਂ ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਆਸਾ ਹੱਥ ਕਿਤਾਬ ਕਛ ਕੂੰਜਾਂ ਬਾਂਗ ਮੁਸੱਲਾ ਧਾਰੇ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਇੱਕ ਹੱਥ ਵਿੱਚ ਡਾਂਗ ਹੈ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦੂਸਰੇ ਹੱਥ ਵਿੱਚ ਕਿਤਾਬ ਹੈ। ਤੇ ਕਿਤਾਬ ਦਾ ਭਾਵ ਹੈ ਕਿ ਉਹੀ ਧਾਰਮਿਕ ਗ੍ਰੰਥ ਜਿਹਦੇ ਵਿੱਚ ਬਾਣੀ ਲਿਖੀ ਹੋਈ ਹੈ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਸਾਰੀ ਪਾਵਨ ਗੁਰਬਾਣੀ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਸੌਂਪ ਦਿੱਤੀ। ਗੁਰੂ ਅੰਗਦ ਸਾਹਿਬ ਮਹਾਰਾਜ ਨੇ ਆਪਣੇ ਵੱਲੋਂ ਤਰੇਹਠ ਸ਼ਲੋਕ ਜਿਹੜੇ ਸਨ ਉਚਾਰਨ ਕੀਤੇ ਤੇ ਨਾਲੇ ਪਾਵਨ ਗੁਰਬਾਣੀ ਦੇ ਬਾਰੇ ਕਿਹਾ, ਅੰਮ੍ਰਿਤ ਬਾਣੀ ਤਤ ਵਖਾਣੀ ਗਿਆਨ ਧਿਆਨ ਵਿੱਚ ਆਈ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਤਰੇਹਠ ਸ਼ਲੋਕ ਇਸ ਪਾਵਨ ਗੁਰਬਾਣੀ ਦੇ ਵਿੱਚ ਵਾਧਾ ਹੋਇਆ ਤੇ ਫਿਰ ਬਾਣੀ ਆਉਂਦੀ ਹੈ ਗੁਰੂ ਅਮਰਦਾਸ ਜੀ ਦੇ ਕੋਲ।
ਗੁਰੂ ਅਮਰਦਾਸ ਜੀ ਨੇ ਸਤਾਰਾਂ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਉਚਾਰਨ ਕੀਤੀ। ਸਿੱਖਾਂ ਦੇ ਘਰਾਂ ਵਿੱਚ ਖੁਸ਼ੀ ਹੋਵੇ, ਗਮੀ ਹੋਵੇ, ਆਨੰਦ ਸਾਹਿਬ ਦੀ ਪਵਿੱਤਰ ਗੁਰਬਾਣੀ ਪੜ੍ਹੀ ਜਾਂਦੀ ਹੈ। ਇਹ ਆਨੰਦ ਸਾਹਿਬ ਦੀ ਰਚਨਾ ਵੀ ਗੁਰੂ ਅਮਰਦਾਸ ਮਹਾਰਾਜ ਨੇ ਕੀਤੀ ਸੀ। ਫਿਰ ਇਹ ਸਾਰਾ ਪਾਵਨ ਗੁਰਬਾਣੀ ਦਾ ਖਜ਼ਾਨਾ ਗੁਰੂ ਰਾਮਦਾਸ ਜੀ ਦੇ ਕੋਲ ਆਉਂਦਾ ਏ ਤੇ ਗੁਰੂ ਰਾਮਦਾਸ ਜੀ ਨੇ ਇਸ ਗੁਰਬਾਣੀ ਨੂੰ ਕਿਹਾ ਵੀ ਇਹ ਗੁਰਬਾਣੀ ਨਿਰੰਕਾਰ ਦਾ ਸਰੂਪ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਇਹ ਨਿਰੰਕਾਰ ਹੈ। ਇਹ ਵੀ ਕਹਿ ਦਿੱਤਾ ਵੀ ਜਿੰਨੇ ਅੰਮ੍ਰਿਤ ਚਾਹੀਦੇ ਹੋਣ ਸਾਰੇ ਅੰਮ੍ਰਿਤ ਗੁਰਬਾਣੀ ਦੇ ਵਿੱਚੋਂ ਮਿਲਦੇ ਐ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਵੀ ਸਾਰੇ ਅੰਮ੍ਰਿਤ ਗੁਰਬਾਣੀ ਚੋਂ ਮਿਲਦੇ ਆ। ਗੁਰੂ ਰਾਮਦਾਸ ਜੀ ਨੇ ਆਪਣੇ ਵੱਲੋਂ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਉਚਾਰਨ ਕੀਤੀ, ਅੱਠ ਉਹਨਾਂ ਨੇ ਵਾਰਾਂ ਉਚਾਰਨ ਕੀਤੀਆਂ ਤੇ ਫਿਰ ਇਹ ਗੁਰਬਾਣੀ ਦਾ ਖਜ਼ਾਨਾ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕੋਲ ਆਉਂਦਾ ਹੈ। ਗੁਰੂ ਅਰਜਨ ਸਾਹਿਬ ਜੀ ਨੇ ਵੀ ਆਪਣੇ ਵੱਲੋਂ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਉਚਾਰੀ, ਨਾਲੇ ਲੰਬੇਰੀਆਂ ਬਾਣੀਆਂ ਉਚਾਰੀਆਂ, ਜਿਵੇਂ ਸੁਖਮਨੀ ਸਾਹਿਬ ਦੀ ਪਾਵਨ ਗੁਰਬਾਣੀ, ਬਾਰਾਂ ਮਾਹਾਂ ਦੀ ਪਵਿੱਤਰ ਗੁਰਬਾਣੀ। ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਫਿਰ ਆਪਣੇ ਵੱਡੇ ਵਡੇਰਿਆਂ ਦੀ ਇਕੱਠਾ ਕੀਤਾ ਇਸ ਗੁਰਬਾਣੀ ਦਾ ਖਜ਼ਾਨਾ ਤੇ ਉਹਦੇ ਪਰਥਾਏ ਇਹ ਗੱਲ ਕਹੀ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਪੰਜ ਗੁਰੂ ਸਾਹਿਬਾਨ ਦੀ ਬਾਣੀ ਤੇ ਨਾਲੇ ਪੰਦਰਾਂ ਭਗਤਾਂ ਦੀ ਬਾਣੀ ਜਿਹੜੀ ਉਹ ਪੁੱਜ ਜਾਂਦੀ ਹੈ। ਇਸੇ ਤਰ੍ਹਾਂ ਦੇ ਨਾਲ ਗੁਰੂ ਅਰਜਨ ਸਾਹਿਬ ਦੀ ਸ਼ਰਨ ਵਿੱਚ ਆਉਂਦੇ ਆ ਗਿਆਰਾਂ ਭੱਟ। ਭੱਟ ਹੁੰਦੇ ਆ ਜਿਹੜੇ ਲੋਕਾਂ ਦੀ ਸਿਫਤ ਸਲਾਹ ਕਰਕੇ ਤੇ ਪੈਸੇ ਇਕੱਠੇ ਕਰਦੇ ਆ। ਪਰ ਇਹ ਭੱਟ ਜਿਹੜੇ ਸਨ ਲੋਕਾਂ ਦੀ ਸਿਫਤ ਸਲਾਹ ਕਰਨ ਦੀ ਬਜਾਏ, ਲੋਕਾਂ ਦੀ ਝੂਠੀ ਉਸਤਤ ਕਰਨ ਦੀ ਬਜਾਏ ਗੁਰੂ ਦੀ ਸ਼ਰਨ ਵਿੱਚ ਆ ਗਏ। ਇਹਨਾਂ ਭੱਟਾਂ ਨੇ ਫਿਰ ਗੁਰੂ ਸਾਹਿਬਾਨ ਦੀ ਉਸਤਤ ਕੀਤੀ। ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਸਾਹਿਬ ਜੀ ਤੱਕ ਇਹਨਾਂ ਨੇ ਫਿਰ ਗੁਰੂ ਸਾਹਿਬਾਨ ਦੀ ਉਸਤਤ ਦੇ ਵਿੱਚ ਸਵਈਏ ਉਚਾਰਨ ਕੀਤੇ, ਜਿਵੇਂ ਕਿ ਆਪਾਂ ਪੜ੍ਹਦੇ ਹਾਂ, ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਇਹ ਸਵਈਏ ਭੱਟਾਂ ਦੇ ਹੈ। ਫਿਰ ਇਹ ਗਿਆਰਾਂ ਭੱਟਾਂ ਦੀ ਪਾਵਨ ਗੁਰਬਾਣੀ ਇਹ ਵੀ ਗੁਰੂ ਅਰਜਨ ਸਾਹਿਬ ਦੇ ਕੋਲ ਆ ਗਈ। ਫਿਰ ਗੁਰੂ ਘਰ ਦੇ ਦੋ ਰਾਗੀ ਸਿੰਘ ਬਾਬਾ ਸੱਤਾ ਜੀ, ਬਾਬਾ ਬਲਵੰਡ ਜੀ, ਪਹਿਲਾਂ ਪਹਿਲ ਤੇ ਇਹ ਗੁਰੂ ਸਾਹਿਬਾਨ ਨਾਲ ਰੁੱਸ ਕੇ ਚਲੇ ਗਏ। ਜਦੋਂ ਫਿਰ ਪਛਤਾਵਾ ਹੋਇਆ ਤੇ ਦੁਬਾਰਾ ਗੁਰੂ ਦਰਬਾਰ ਵਿੱਚ ਆਏ ਤੇ ਪਛਤਾਵੇ ਦੇ ਵਿੱਚੋਂ ਫਿਰ ਜਿਹੜੇ ਇਹਨਾਂ ਨੇ ਬੋਲ ਕਹੇ ਉਹਨੂੰ ਗੁਰਬਾਣੀ ਕਿਹਾ ਗਿਆ। ਉਹ ਇੱਕ ਵਾਰ ਹੈ ਜਿਹਦੀਆਂ ਅੱਠ ਪੌੜੀਆਂ, ਪਹਿਲੀਆਂ ਪੰਜ ਪੌੜੀਆਂ ਬਾਬਾ ਸੱਤਾ ਜੀ ਦੀਆਂ ਤੇ ਅਖੀਰਲੀਆਂ ਤਿੰਨ ਪੌੜੀਆਂ ਬਾਬਾ ਬਲਵੰਡ ਜੀ ਦੀਆਂ। ਰਾਮਕਲੀ ਰਾਗ ਦੇ ਵਿੱਚ ਇਹ ਦਰਜ ਵਾਰ ਨੂੰ ਸੱਤੇ ਬਲਵੰਡ ਦੀ ਵਾਰ ਕਿਹਾ ਜਾਂਦਾ ਹੈ। ਇਹ ਵੀ ਪਾਵਨ ਗੁਰਬਾਣੀ ਗੁਰੂ ਅਰਜਨ ਸਾਹਿਬ ਦੇ ਕੋਲ ਆਉਂਦੀ ਹੈ। ਫਿਰ ਇੱਕ ਗੁਰਬਾਣੀ ਹੈ ਗੁਰੂ ਅਮਰਦਾਸ ਜੀ ਦੇ ਪੜਪੋਤਰੇ ਬਾਬਾ ਮੋਹਰੀ ਜੀ ਦੇ ਪੋਤਰੇ ਬਾਬਾ ਨੰਦ ਜੀ ਦੇ ਸਪੁੱਤਰ ਬਾਬਾ ਸੁੰਦਰ ਜੀ ਨੇ ਲਿਖੀ ਹੈ, ਉਹਨੂੰ ਕਿਹਾ ਜਾਂਦਾ ਸੱਦ ਬਾਣੀ। ਇਹ ਵੀ ਰਾਮਕਲੀ ਰਾਗ ਦੇ ਵਿੱਚ ਹੈ। ਇਹ ਵੀ ਪਾਵਨ ਗੁਰਬਾਣੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਉਂਦੀ ਹੈ। ਪੰਜ ਗੁਰੂ ਸਾਹਿਬਾਨ, ਪੰਦਰਾਂ ਜਿਹੜੇ ਸਨ ਭਗਤ ਸਾਹਿਬਾਨ, ਗਿਆਰਾਂ ਭੱਟ ਤੇ ਤਿੰਨ ਗੁਰਸਿੱਖਾਂ ਦੀ ਪਾਵਨ ਗੁਰਬਾਣੀ ਗੁਰੂ ਅਰਜਨ ਸਾਹਿਬ ਦੇ ਕੋਲ ਹੈ। ਫਿਰ ਜਿਹੜਾ ਪੰਥ ਪ੍ਰਗਟ ਕੀਤਾ ਸੀ, ਉਸ ਪੰਥ ਦੇ ਵਾਸਤੇ ਗ੍ਰੰਥ ਚਾਹੀਦਾ ਸੀ ਤੇ ਇੱਕ ਤਤਕਾਲੀ ਕਾਰਨ ਵਾਪਰਿਆ ਕਿ ਬਾਬਾ ਮਿਹਰਬਾਨ ਆਪਣੇ ਕੋਲੋਂ ਮਨ ਘੜਤ ਤੁਕਾਂ ਲਿਖ ਲਿਖ ਕੇ ਗੁਰਬਾਣੀ ਬਣਾ ਬਣਾ ਕੇ ਲੋਕਾਂ ਵਿੱਚ ਵੰਡਣ ਲੱਗ ਗਿਆ। ਅੱਜ ਵੀ ਬਹੁਤ ਸਾਰੀਆਂ ਮਨ ਘੜਤ ਤੁਕਾਂ ਆਪਾਂ ਪੜ੍ਹਦੇ ਹਾਂ ਜਿਹੜੀਆਂ ਗੁਰਬਾਣੀ ਨਹੀਂ ਹੈ, ਜਿਹੜੀਆਂ ਮਿਹਰਬਾਨ ਦੇ ਵੱਲੋਂ ਲਿਖੀਆਂ ਹੈ। ਮਿਹਰਬਾਨ ਗੁਰੂ ਅਰਜਨ ਸਾਹਿਬ ਜੀ ਦਾ ਭਤੀਜਾ ਲੱਗਦਾ ਸੀ, ਗੁਰੂ ਅਰਜਨ ਸਾਹਿਬ ਦੇ ਵੱਡੇ ਭਰਾ ਬਾਬੇ ਪ੍ਰਿਥੀ ਚੰਦ ਦਾ ਪੁੱਤਰ ਸੀ। ਉਹਨੇ ਰਲਗੰਢ ਕਰਨ ਦੀ ਕੋਸ਼ਿਸ਼ ਕੀਤੀ ਤੇ ਫਿਰ ਸਾਡੇ ਗ੍ਰੰਥਾਂ ਦੇ ਵਿੱਚ ਇਹ ਬਚਨ ਹੈ, ਮਿਹਰਬਾਨ ਪੁੱਤਰ ਪ੍ਰਿਥੀਏ ਕਾ ਕਬੀਸ਼ਰੀ ਕਰੇ, ਹਿੰਦਵੀ ਫਾਰਸੀ ਸੰਸਕ੍ਰਿਤ ਨਾਲੇ ਗੁਰਮੁਖੀ ਪੜ੍ਹੇ, ਤਿੰਨ ਪੀ ਬਾਣੀ ਬਹੁਤ ਬਣਾਈ, ਭੋਗ ਸ਼੍ਰੀ ਨਾਨਕ ਜੀ ਕਾ ਹੀ ਪਾਈ। ਉਹਨੇ ਵੀ ਨਾਨਕ ਨਾਮ ਦੀ ਮਗਰ ਮੋਹਰ ਲਾਤੀ, ਜਿੱਦਾਂ ਨਾਨਕ ਸ਼ਬਦ ਗੁਰੂ ਨਾਨਕ ਸਾਹਿਬ ਨੇ ਵਰਤਿਆ, ਬਾਕੀ ਗੁਰੂਆਂ ਨੇ ਵਰਤਿਆ, ਉਹਨੇ ਵੀ ਮਗਰ ਨਾਨਕ ਹੀ ਲਿਖਤਾ। ਤੇ ਸਤਿਗੁਰੂ ਕਹਿੰਦੇ ਕਿਧਰੇ ਭੁਲੇਖਾ ਨਾ ਪੈ ਜਾਵੇ, ਅੱਜ ਵੀ ਪਿਆ ਹੋਇਆ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਹ ਕਿੱਥੇ ਲਿਖੀ ਹੈ? ਗੁਰੂ ਗ੍ਰੰਥ ਸਾਹਿਬ ਜੀ ਤਾਂ ਕਿਤੇ ਨਹੀਂ ਹੈਗੀ। ਇਹ ਮਿਹਰਬਾਨ ਵਰਗਿਆਂ ਦੀ ਹੀ ਚਾਲ ਹੈ। ਤਾਂ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਭਾਈ ਗੁਰਦਾਸ ਜੀ, ਭਾਈ ਬੰਨੋ ਜੀ ਇਤਿਆਦਿਕ ਸਿੱਖਾਂ ਨੂੰ ਨਾਲ ਲਾ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਹਰਲੇ ਪਾਸੇ ਰਾਮਸਰ ਸਰੋਵਰ ਦੇ ਕੰਢੇ ਤੇ ਰਮਣੀਕ ਥਾਂ ਦੇ ਉੱਪਰ ਤੰਬੂ ਲਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਦਾ ਕਾਰਜ ਆਰੰਭ ਕੀਤਾ ਹੈ। ਪਹਿਲਾਂ ਸ੍ਰੀ ਜਪਜੀ ਸਾਹਿਬ ਦਾ ਪਾਠ ਲਿਖਿਆ ਗਿਆ, ਫਿਰ ਸੌ ਦਰ ਦੇ ਸਿਰਲੇਖ ਹੇਠ, ਫਿਰ ਸੌ ਪੁਰਖ ਦੇ ਸਿਰਲੇਖ ਹੇਠ ਸ਼ਬਦ ਲਿਖੇ ਗਏ, ਫਿਰ ਸੋਹਿਲਾ ਸਾਹਿਬ ਦੇ ਸਿਰਲੇਖ ਹੇਠ ਪੰਜ ਸ਼ਬਦ ਲਿਖੇ ਗਏ, ਫਿਰ ਰਾਗ ਆਰੰਭ ਹੁੰਦੇ ਹੈ, ਸ਼੍ਰੀ ਰਾਗ ਤੋਂ ਲੈ ਕੇ ਪ੍ਰਭਾਤੀ ਰਾਗ ਤੱਕ ਤੀਹ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਲਿਖੀ ਜਾਂਦੀ ਹੈ। ਕਿਉਂਕਿ ਜਿਹੜਾ ਇਕੱਤੀਵਾਂ ਰਾਗ ਹੈ ਉਹ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵਰਤਿਆ ਹੈ ਤੇ ਉਹ ਬਾਅਦ ਵਿੱਚ ਜਾ ਕੇ ਇਹਦੇ ਵਿੱਚ ਸ਼ਾਮਲ ਕੀਤਾ ਜਾਂਦਾ ਹੈ। ਫਿਰ ਸਤਿਗੁਰੂ ਸਾਹਿਬ ਜੀ ਨੇ ਇਹ ਸਾਰੇ ਜਿਹੜੇ ਮਹਾਂਪੁਰਸ਼ ਸਨ ਉਹਨਾਂ ਦੀ ਪਾਵਨ ਗੁਰਬਾਣੀ ਨੂੰ ਇਹਦੇ ਵਿੱਚ ਸ਼ਾਮਲ ਕੀਤਾ। ਨਾਲੇ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਇਹਦੇ ਵਿੱਚ ਬਾਈ ਵਾਰਾਂ ਜਿਹੜੀਆਂ ਸਨ ਉਹਨਾਂ ਨੂੰ ਲਿਖਿਆ। ਵਾਰਾਂ ਦੇ ਨਾਲ ਸ਼ਲੋਕ ਲਾਏ ਗਏ। ਜਿਹੜੇ ਸ਼ਲੋਕ ਵਾਰਾਂ ਦੇ ਵਿੱਚ ਦਰਜ ਹੋਣ ਤੋਂ ਵੱਧ ਗਏ ਉਹਨਾਂ ਨੂੰ ਅਖੀਰ ਦੇ ਉੱਪਰ ਲਿਖਿਆ ਸ਼ਲੋਕ ਵਾਰਾਂ ਤੇ ਵਧੀਕ, ਭਾਵ ਵਾਰਾਂ ਦੇ ਨਾਲੋਂ ਵਧੇ ਹੋਏ ਸ਼ਲੋਕ ਹੈ। ਫਿਰ ਸਤਿਗੁਰੂ ਨੇ ਮੁੰਦਾਵਣੀ ਦੀ ਮੋਹਰ ਲਾਤੀ ਤੇ ਫਿਰ ਉਸ ਤੋਂ ਬਾਅਦ ਸ਼ੁਕਰਾਨੇ ਦਾ ਸ਼ਲੋਕ ਉਚਾਰਨ ਕੀਤਾ। ਇਸ ਗ੍ਰੰਥ ਸਾਹਿਬ ਦੀ ਜਿਲਦਬੰਦੀ ਕਰਵਾਈ ਗਈ। ਦੋ ਤਰ੍ਹਾਂ ਦਾ ਤਤਕਰਾ ਲਿਖਿਆ ਗਿਆ। ਪਹਿਲਾ ਇੱਕ ਤਤਕਰਾ ਹੈ ਸ਼ਬਦਾਂ ਦਾ ਤਤਕਰਾ, ਇੱਕ ਤਤਕਰਾ ਹੈ ਰਾਗਾਂ ਦਾ ਤਤਕਰਾ। ਲਿਖਣ ਤੋਂ ਬਾਅਦ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਮੰਜੀ ਸਾਹਿਬ ਦੇ ਉੱਪਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੁਸ਼ੋਭਿਤ ਕੀਤਾ। ਰਾਤ ਦੇ ਵੇਲੇ ਸਾਰੀਆਂ ਸੰਗਤਾਂ ਸੁੱਤੀਆਂ ਹੋਈਆਂ ਸੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਸੰਗਤਾਂ ਦੇ ਵਿੱਚ ਟਹਿਲਦੇ ਪਏ ਸੀ ਜਿਵੇਂ ਕੁਝ ਲੱਭ ਰਹੇ ਹੋਣ।
ਕੀ ਲੱਭ ਰਹੇ ਨੇ? ਉਹ ਲੱਭ ਰਹੇ ਸੀ ਵੀ ਕੱਲ੍ਹ ਨੂੰ ਇਸ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਕਿਹਨੂੰ ਬਿਠਾਉਣਾ ਹੈ। ਗੁਰੂ ਨਾਨਕ ਸਾਹਿਬ ਦੀ ਕੁੱਲ ਵਿੱਚੋਂ ਬੇਦੀਆਂ ਨੂੰ, ਗੁਰੂ ਅੰਗਦ ਸਾਹਿਬ ਜੀ ਦੀ ਕੁੱਲ ਵਿੱਚੋਂ ਤ੍ਰਿਣਾਂ ਨੂੰ, ਜਾਂ ਭੱਲਿਆਂ ਨੂੰ, ਜਾਂ ਸੋਢੀਆਂ ਨੂੰ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਧਿਆਨ ਜਾਂਦਾ ਹੈ ਵੀ ਇਹ ਕੱਲ੍ਹ ਨੂੰ ਮਤਾ ਕਿਤੇ ਮਾਲਕ ਬਣ ਕੇ ਬੈਠ ਜਾਣ। ਫਿਰ ਉਹਨਾਂ ਨੇ ਕਿਹਾ, ਸ਼੍ਰੀ ਨਾਨਕ ਕੋ ਦਰਸ਼ਨ ਕੀਨ, ਅਸ ਬੁੱਢਾ ਵਿੱਚ ਸੇਵਾ ਪ੍ਰਬੀਨ। ਕਿ ਬਾਬਾ ਬੁੱਢਾ ਸਾਹਿਬ ਹੀ ਹੋ ਸਕਦੇ ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਸੇਵਾ ਕੀਤੀ ਹੈ। ਫਿਰ ਇੱਕ ਸਤੰਬਰ ਸੰਨ ਸੋਲਾਂ ਸੌ ਚਾਰ ਦਾ ਦਿਨ ਚੜ੍ਹਦਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਬਾਬਾ ਬੁੱਢਾ ਸਾਹਿਬ ਦੇ ਸੀਸ ਦੇ ਉੱਪਰ ਸੁਸ਼ੋਭਿਤ ਕਰਦੇ ਹੈ, ਆਪਣੇ ਹੱਥ ਵਿੱਚ ਚੌਰ ਸਾਹਿਬ ਲੈਂਦੇ ਹੈ। ਬਾਬਾ ਬੁੱਢਾ ਸਾਹਿਬ ਕਹਿੰਦੇ ਨੇ ਕਿ ਸਤਿਗੁਰੂ ਤੁਰੋ, ਅੱਗੇ ਅੱਗੇ ਗੁਰੂ ਚੱਲਦਾ ਮਗਰ ਸੰਗਤਾਂ ਆਉਂਦੀਆਂ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਤੁਸੀਂ ਬਿਲਕੁਲ ਠੀਕ ਕਿਹਾ, ਅੱਗੇ ਅੱਗੇ ਗੁਰੂ ਚੱਲਦਾ ਏ, ਪਰ ਅੱਜ ਗੁਰੂ ਉਹ ਹੈ ਜੋ ਤੁਹਾਡੇ ਸੀਸ ਦੇ ਉੱਪਰ ਸ਼ੋਭਾਇਮਾਨ ਹੈ। ਤੁਸੀਂ ਅੱਗੇ ਤੁਰੋ। ਅੱਗੇ ਅੱਗੇ ਬਾਬਾ ਬੁੱਢਾ ਸਾਹਿਬ ਤੁਰਦੇ ਐ, ਮਗਰ ਗੁਰੂ ਅਰਜਨ ਸਾਹਿਬ ਚੌਰ ਕਰਦੇ ਐ, ਮਗਰ ਸੰਗਤਾਂ ਜਿਹੜੀਆਂ ਸਨ ਉਹ ਗੁਰਬਾਣੀ ਦਾ ਕੀਰਤਨ ਕਰਦੀਆਂ ਆ ਰਹੀਆਂ। ਰਾਮਸਰ ਸਰੋਵਰ ਦੇ ਕੰਢੇ ਤੋਂ ਚੱਲ ਕੇ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਲਿਆ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਬਿਰਾਜਮਾਨ ਕੀਤਾ ਗਿਆ। ਬਿਰਾਜਮਾਨ ਕਰਕੇ ਸਰੂਪ ਬਾਬਾ ਬੁੱਢਾ ਸਾਹਿਬ ਪਿੱਛੇ ਹਟਣ ਲੱਗੇ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਬਾਬਾ ਜੀ ਪਿੱਛੇ ਨਹੀਂ ਹਟਣਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼, ਸੁਣੇ ਸਭ ਪੰਥ। ਤਾਬਿਆਂ ਵਿੱਚ ਬੈਠ ਕੇ ਇਹਦੀ ਆਵਾਜ਼ ਲਓ, ਪਾ ਮੁਖ ਵਾਕ ਲਓ। ਅਦਬ ਸਹਿਤ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਫਿਰ ਬਾਬਾ ਬੁੱਢਾ ਸਾਹਿਬ ਨੇ ਪ੍ਰਕਾਸ਼ ਕੀਤਾ, ਮੁਖ ਵਾਕ ਲਿਆ ਤੇ ਮੁਖ ਵਾਕ ਆਇਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ RAM, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ RAM। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ, ਸਿੱਖੋ ਸਰੀਰ ਇੱਕ ਵੇਲੇ ਇੱਕੋ ਥਾਂ ਤੇ ਹੋ ਸਕਦਾ ਏ, ਪਰ ਸ਼ਬਦ ਇੱਕ ਵੇਲੇ ਸਾਰੇ ਥਾਵਾਂ ਤੇ ਹੋ ਸਕਦਾ ਏ। ਇਸ ਗ੍ਰੰਥ ਨੂੰ ਤੁਸੀਂ ਮੇਰਾ ਹਿਰਦਾ ਕਰਕੇ ਜਾਣਨਾ ਹੈ। ਗ੍ਰੰਥ ਹਿਰਦਾ ਗੁਰ ਕੋ ਇਹ ਜਾਣੋ, ਊਤਮ ਹੈ ਇਹ ਕਾਲ ਬਤੈ ਹੈ। ਕਹਿੰਦੇ ਇਹ ਸਾਰੇ ਕਾਲਾਂ ਤੋਂ ਊਤਮ ਕਾਰਜ ਹੈ, ਇਹਨੂੰ ਤੁਸੀਂ ਮੇਰਾ ਹਿਰਦਾ ਕਰਕੇ ਜਾਣਨਾ ਹੈ। ਤੇ ਫਿਰ ਸਤਿਗੁਰੂ ਨੂੰ ਸਿੱਖਾਂ ਨੇ ਪੁੱਛਿਆ, ਮਹਾਰਾਜ ਇਹਦਾ ਸੁੱਖ ਆਸਨ ਕਿੱਥੇ ਕਰੀਏ? ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਇਹਦਾ ਸੁੱਖ ਆਸਨ ਕਰਨਾ ਹੈ ਕੋਠਾ ਸਾਹਿਬ ਵਾਲੀ ਥਾਂ ਤੇ। ਸਿੱਖਾਂ ਕਿਹਾ, ਮਹਾਰਾਜ ਉੱਥੇ ਤੁਸੀਂ ਆਰਾਮ ਕਰਦੇ ਹੋ। ਮਹਾਰਾਜ ਕਹਿੰਦੇ ਸਾਡੇ ਵਾਲਾ ਪਲੰਘ ਚੁੱਕ ਦਿਓ, ਉੱਥੇ ਨਵਾਂ ਪਲੰਘ ਲਾ ਦਿਓ। ਤੇ ਸਿੱਖਾਂ ਕਿਹਾ, ਮਹਾਰਾਜ ਦੋ ਲਾ ਦਈਏ? ਸਤਿਗੁਰੂ ਕਹਿੰਦੇ ਨਹੀਂ, ਅਸੀਂ ਥੱਲੇ ਹੀ ਚਾਦਰ ਤੇ ਵਿਸ਼ਰਾਮ ਕਰਿਆ ਕਰਾਂਗੇ। ਫਿਰ ਉੱਥੇ ਸੁੱਖ ਆਸਨ ਕੀਤਾ ਗਿਆ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਹਰਰਾਏ ਸਾਹਿਬ, ਗੁਰੂ ਹਰਕ੍ਰਿਸ਼ਨ ਸਾਹਿਬ, ਤਿੰਨ ਗੁਰੂ ਸਾਹਿਬਾਨ ਨੇ ਪਾਵਨ ਗੁਰਬਾਣੀ ਫਿਰ ਉਚਾਰਨ ਨਹੀਂ ਕੀਤੀ। ਫਿਰ ਨੌਵੇਂ ਸਤਿਗੁਰਾਂ ਨੇ ਪੰਦਰਾਂ ਰਾਗਾਂ ਦੇ ਵਿੱਚ ਪਾਵਨ ਗੁਰਬਾਣੀ ਉਚਾਰਨ ਕੀਤੀ। ਉਹਨਾਂ ਨੇ ਜਿਹੜਾ ਸੀ ਸਤਵੰਜਾ ਸ਼ਲੋਕ ਤੇ ਉਣਾਹਠ ਸ਼ਬਦ ਉਚਾਰੇ, ਨਾਲੇ ਇੱਕ ਰਾਗ ਵੱਖਰਾ ਰਾਗ ਵਰਤਿਆ, ਜੈ ਜੈਵੰਤੀ ਰਾਗ। ਫਿਰ ਇਹ ਸਾਰੀ ਪਾਵਨ ਗੁਰਬਾਣੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ਾਮਲ ਕੀਤੀ। ਉਹਨੂੰ ਆਪਾਂ ਕਹਿੰਦੇ ਹਾਂ ਸੰਪੂਰਨਤਾ ਦਿਵਸ। ਤੇ ਫਿਰ ਇਸੇ ਗ੍ਰੰਥ ਸਾਹਿਬ ਨੂੰ ਨੰਦੇੜ ਦੀ ਧਰਤੀ ਦੇ ਉੱਪਰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ। ਇਸ ਤਰ੍ਹਾਂ ਦੇ ਨਾਲ ਬਾਣੀ ਇਕੱਠੀ ਕਰਕੇ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ। ਪਹਿਲਾ ਪ੍ਰਕਾਸ਼ ਹੋਇਆ, ਫਿਰ ਇਹਦੀ ਸੰਪੂਰਨਤਾ ਹੋਈ, ਫਿਰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ। ਇੱਕ ਵਾਰ ਫੇਰ ਸਾਰੀਆਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ। ਇਹ ਇਤਿਹਾਸ ਦੀ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਨਾਲੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾਇਓ। Waheguru ji ਕਾ Khalsa, Waheguru ji ਕੀ ਫਤਿਹ।